ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਏ ਹਾਂ ਜੀ, ਜਿਨ੍ਹਾਂ ਚੋਂ ਇੱਕ ਸੂਆ ਸਵਾਇਆ ਨਗ ਤੇ ਇੱਕ ਗੱਭਣ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਅਸੀਂ ਵੀਰੇ ਨਾ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀ ਮੋਗਾ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ ਵੀਰੇ।
ਇੱਕ ਨੰਬਰ ਸੂਈ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਲੂਣ ਵੱਛੀ ਆ ਵੀਰੇ, ਰੀਅਲ ਛੇ ਦੰਦ ਦਾ ਮੂੰਹੋਂ।
ਠੀਕ ਹੈ, ਕਦੋਂ ਸੂਈ ਹੈ ਜੀ?
ਇਹ ਵੀਰੇ ਰਾਤ ਸੂਈ ਆ ਸੱਤ ਕੁ ਵਜੇ।
ਬੱਚਾ ਕੀ ਹੈ ਜੀ?
ਬੱਚਾ ਦੇ ਗਈ ਵੀਰੇ।
ਜੇਰ ਡਨ ਆ ਜੀ?
ਉਹ ਭਾਈ ਦਿਖਾ ਦਿਓ ਵੀਰੇ ਅੰਦਰ।
ਠੀਕ ਹੈ ਵੀਰੇ, ਬਾਕੀ ਜੇਰ ਤੁਸੀਂ ਚੈੱਕ ਕਰ ਸਕਦੇ ਹੋ। ਕਿੰਨਾ ਕੁ ਬੋਲਾ ਕੱਢਿਆ ਵੀਰੇ?
ਬੋਲਾ ਕੱਢਿਆ ਵੀਰੇ ਤੜਕੇ ਤਿੰਨ ਕਿਲੋ ਕੱਢਿਆ ਕੋ ਬੱਚੇ ਨਿਗਾਹ ਤਾਂ।
ਥਣਾ ਦੀ ਡਨ ਆ ਜੀ?
ਧਾਰਾਂ ਹੀ ਮਾਰ ਦਿੰਦੇ ਆ ਵੀਰੇ, ਥਾਂ ਥਾਂ ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ। ਆ ਥੋੜੀਆਂ ਭਲਾਂ ਕਰੀ ਫਿਰਦੀ ਆ ਕਰਮ,
ਠੰਡ ਭਲਾ ਵੀਰੇ, ਜੇਲ ਦੂਰ ਪੈਣੀ ਆ, ਗੁੜ ਗੁੜ ਦਿੱਤਾ, ਗੁੜ ਗੁੜ ਨਾਲ ਕਰੀ ਜਾਂਦੀ ਆ।
ਪੈ ਹੀ ਜਾਂਦਾ ਵੀਰੇ ਫਰਕ ਥੋੜਾ ਖਾਣਾ ਤਾਂ।
ਹਾਂ, ਠੰਡੀ ਸੀਲ ਬਥੇਰੀ ਆ ਬੱਚੀ, ਨਿਆਣਾ ਪਾ ਨਾ ਪਾ ਜੇ ਮਰਜੀ ਬੈਠਾ ਰਹੇ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਬਾਕੀ ਥਣ ਕੱਲਾ ਕੱਲਾ ਨਿਖੜਮ ਹੱਥੀ ਚ।
ਥਾਣ ਤਾਂ ਯਾਰ ਮਈਆਂ ਵਾਲਾ ਲੱਗਾ।
ਸਹੀ ਗੱਲ ਆ ਜੀ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਠੰਡੀ ਸੀਲ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜੀ। ਬਾਕੀ ਚਵਾਈ ਚੈੱਕ ਕਰ ਲਓ ਜੀ। ਆ ਮੋਟੀ ਚਵਾਈ ਗੰਨੇ ਵਾਂਗੂ ਆਉਂਦੀ ਆ ਵੀਰੇ, ਮੋਟੀ ਧਾਰ ਮਗਰਲਿਆਂ ਚ ਵੀ ਮਾਰਦੀ ਵੀਰੇ। ਓਕੇ ਵੀਰੇ, ਡਨ ਆ ਜੀ।
ਕੈਮਰੇ ਤੋਂ ਮਾੜਾ ਡਰਦੀ ਆ, ਊਂ ਨੀ ਕੋਈ ਚੱਕਰ।
ਠੀਕ ਆ ਜੀ, ਆਪਦੀ ਭਲਾ ਇੱਥੇ ਬਾਲਟੀ ਰੱਖ ਕੇ ਚੋ ਕੇ ਲੈ ਜੇ।
ਬਾਈ ਬਾਲਟੀ ਰੱਖੀ ਤੜਕੇ ਚੋਈ ਆ।
ਠੀਕ ਆ ਵੀਰੇ, ਅਗਲਾ ਜਿਹੜਾ ਲੈ ਕੇ ਜਾਊ ਉਹ ਵੀ ਭਲਾ ਚੋ ਕੇ ਲੈ ਜੇ।
ਹਾਂ,
ਸਹੀ ਗੱਲ ਆ ਜੀ। ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਪੰਦਰਾਂ ਕਿਲੋ ਨੂੰ ਕੁਛ ਨਹੀਂ ਕਹਿੰਦਾ, ਪੰਦਰਾਂ ਸੋਲਾਂ ਕਿਲੋ ਦੇ ਦੂਗੀ। ਬੱਚੀ ਦਾ ਵਜਨ ਵਜਨ ਬਹੁਤ ਆ
ਹੱਕ ਆ ਦੇਣ ਦਾ, ਸੰਭੀ ਭਲੀ ਚੰਗੀ ਆ। ਬਾਕੀ ਰਾਤ ਹੀ ਸੂਈ ਆ ਜੀ, ਬੱਚਾ ਮਗਰ ਵੱਛਾ, ਜੇਰ ਡਨ ਆ ਜੀ ਤੁਹਾਡੇ ਸਾਹਮਣੇ ਆ। ਹਵਾਨਾ ਸੋਹਣਾ ਜੀ, ਭਲਾ ਜ਼ਰੂਰ ਪਸ਼ੂ ਕਰ ਹੀ ਜਾਂਦਾ ਵੀਰੇ ਪਹਿਲੇ ਦੂਜੇ ਸੂਏ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਚੈੱਕ ਕਰ ਸਕਦੇ ਹੋ। ਨੇੜੇ ਤੋਂ ਦਿਖਾ ਦਿੰਨੇ ਆ ਜੀ। ਠੰਡੀ ਸੀਲ ਪੂਰੀ ਆ। ਡਿਮਾਂਡ ਕੀ ਰਹਿਣ ਵਾਲੀ ਆ ਜੀ?
ਵੀਰੇ। ਮੁੱਲ ਜਿੰਨਾ ਮਰਜ਼ੀ ਕੋਈ ਕਰਾ ਲਵੇ, ਪੈਂਹਠ ਕਰਾ ਲਵੇ, ਸੱਠ ਕਰਾ ਲਵੇ, ਮੁੱਲ ਦਾ ਕੋਈ ਚੱਕਰ ਨਹੀਂਗਾ।
ਠੀਕ ਆ ਜੀ।
ਪਰ ਲੈਣ ਦੇਣ ਵਾਲੀ ਕਰਨੀ ਆ ਵੀਰੇ ਮੁੱਲ, ਪਰ ਲੈਣ ਆਵਾਂਗੇ ਆਪਾਂ ਛਾ ਦੋ ਘੱਟ ਸੱਠ ਵੀਰੇ ਲਵਾਂਗੇ।
ਕਿੰਨਾ ਜੀ? ਅਠਵੰਜਾ ਹਜ਼ਾਰ ਰੁਪਈਆ।
ਹਾਂ ਵੀਰੇ,
ਠੀਕ ਆ ਜੀ, ਅਠਵੰਜਾ ਹਜ਼ਾਰ ਰੁਪਈਆ ਵੀਰੇ ਲੈਣਾ ਹੀ ਲੈਣਾ, ਜਾਇਜ਼ ਡਿਮਾਂਡ ਆ। ਬੱਚੀ ਚੰਗੀ ਆ, ਵਜਨ ਵਜੂਦ ਵਾਲੀ ਆ, ਸ਼ਾਈਨਿੰਗ ਵਾਲੀ ਸਕਿਨ ਆ ਜੀ। ਤੇ ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ? ਬੱਚੀ ਬੱਚੇ ਦੀ ਕੁਆਲਿਟੀ ਚੈੱਕ ਕਰੋ, ਸੂਆ ਦੂਜਾ ਸੂੰਦੀ, ਖੜਨੀ ਖੁੜਨੀ ਪੂਰੀ ਚੰਗੀ ਆ ਜੀ।
ਇਹ ਦੂਜਾ ਸੂਆ ਸੂੰਦੀ ਵੀਰੇ,
ਕਿੰਨਾ ਕੁ ਸਮਾਂ ਲਊਗੀ ਜੀ?
ਸਮਾਂ ਲੈ ਜੂ ਵੀਰੇ ਹਫ਼ਤੇ ਦਸ ਦਿਨ।
ਠੀਕ ਆ। ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਪਲੂਣ ਨੇ ਵੀਹ ਕਿਲੋ ਦਿੱਤਾ।
ਠੀਕ ਆ ਜੀ।
ਆ ਬੈਕ ਵਾਲਾ ਸਾਈਡ ਵਾਲੀਆਂ ਜਿਹੜੀਆਂ ਮਾੜੀਆਂ ਜਾਂ ਮੂੰਹ ਗਰੰਟੀ ਆ।
ਇਹਨਾਂ ਦੇ ਵੀਰੇ ਮੂੰਹ ਵੀ ਹੈ ਨਹੀਂਗੇ, ਇਹ ਚੀਜ਼ ਦੀ ਗਾਰੰਟੀ ਉਹ ਆਪਣੀ।
ਠੀਕ ਆ ਜੀ। ਬਾਕੀ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ ਹਵਾਨਾ, ਬਰੀਡ ਬਹੁਤ ਆ ਜੀ, ਵਜਨ ਵੀ ਚੰਗਾ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ। ਸਮਾਂ ਜ਼ਰੂਰ ਇੱਕ ਦੋ ਦਿਨ ਵੱਧ ਘੱਟ ਹੋ ਸਕਦੇ ਆ ਜੀ, ਕਿਉਂਕਿ ਠੀਕ ਆ, ਹਫ਼ਤੇ ਤੋਂ ਦਸ ਦਿਨ ਬਾਈ ਦਸ ਦਾ ਸਮਾਂ ਲੈ ਜੂਗੀ ਜੀ।
ਹਫ਼ਤਾ ਦਸ ਦਿਨ ਲਈ ਵੀਰੇ।
ਬਾਕੀ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਦਾ ਥਣ ਆ, ਗੈਪ ਤੇ ਲੱਗਿਆ ਵਾ ਕੱਲਾ ਕੱਲਾ ਨਿਖੜਵਾ ਥਣ ਆ, ਪੂਰਾ ਚੈੱਕ ਕਰ ਸਕਦੇ ਹੋ। ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਤੋਹਫਾ ਹੀ ਆ ਇੱਕ ਹਿਸਾਬ ਦਾ, ਕੱਚਾ ਕੱਚਾ ਹੀ ਆ। ਤੇ ਅੱਜ ਦੀ ਡਿਮਾਂਡ ਵੀਰੇ?
ਵੀਰੇ ਮੁੱਲ ਅੱਸੀ ਬਿਆਸੀ ਜਿੰਨਾ ਮਰਜ਼ੀ ਕਰ ਲਈਏ, ਪਝੱਤਰ ਹਜ਼ਾਰ ਜੱਸ ਨੂੰ ਦਵਾਂਗੇ ਅੱਜ।
ਠੀਕ ਆ ਜੀ, ਜਾਇਜ਼ ਡਿਮਾਂਡ ਆ ਜਮਾ। ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ, ਵੈੜ ਚੰਗੀ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।